ਹਾਂਜੀ, ਅੱਜ ਆਪਾਂ ਆਫਰ ਲੈ ਕੇ ਆਏ ਹਾਂ, ਜੋ ਤੁਸੀਂ ਐਂਡ ਤੱਕ ਬਣੇ ਰਹਿਣਾ ਤੇ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਇਹ ਆਲ ਓਵਰ ਪ੍ਰਿੰਟਡ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਕਾਟਨ ਦੇ ਵਿੱਚ ਵਿਦਆਊਟ ਦੁਪੱਟਾ ਤੇ 450 ਵਿੱਚ ਘਰ ਬੈਠੇ ਇਹਨਾਂ ਸੂਟਾਂ ਚੋਂ ਤੁਸੀਂ ਕੋਈ ਵੀ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦਾ ਪ੍ਰਿੰਟਡ ਸ਼ਰਟ ਰਹੇਗਾ 1.75 ਵੱਡੇ ਪਨੇ 'ਚ, ਨਾਲ ਇਸ ਦੇ ਡਿਜ਼ਾਈਨਰ ਬਾਟਮ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਰੈਡੀ ਕਰ ਸਕਦੇ ਹੋ। 2 ਮੀਟਰ ਫੈਬਰਿਕ ਮਿਲੇਗਾ ਬਾਟਮ ਦਾ। 700 ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਨੈਕਸਟ ਦੁਪੱਟਾ ਸੂਟ ਰਹੇਗਾ, pure cotton original hand block print shirt 2.5 metre। ਇਸ ਦੇ ਨਾਲ ਜੋ ਬਾਟਮ ਹੈ, ਪਿਓਰ ਕਾਟਨ ਦੀ ਰਹੇਗੀ 2.5 metre। Pure soft cotton dupatta full size ਦਾ ਰਹੇਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। 899 ਵਿੱਚ ਬਾਈ ਕਰ ਸਕਦੇ ਹੋ ਤੇ ਇਹ ਫੈਬਰਿਕ ਬਹੁਤ ਅੱਛਾ ਗਰਮੀਆਂ ਦਾ। ਜੋ ਇਹ ਪ੍ਰਿੰਟ ਦੇਖ ਲਓ ਤੁਸੀਂ ਤੇ ਜੋ ਰੰਗ ਆ, ਇਹ ਵੀ ਬਹੁਤ ਅੱਛੇ ਨੇ, ਗਰਮੀਆਂ ਵਿੱਚ ਬੈਸਟ ਨੇ ਤੇ ਜੋ ਡੇਲੀ ਵੀਅਰ ਜਾਂ ਤੁਸੀਂ ਬਾਹਰ ਅੰਦਰ ਲਈ ਬਹੁਤ ਹੀ ਵਧੀਆ ਰੰਗਾਂ ਦੇ ਵਿੱਚ ਤੇ ਪ੍ਰਿੰਟਾਂ ਦੇ ਵਿੱਚ ਇਹ ਸੂਟ ਆਏ ਨੇ। WhatsApp number ਆਪਣਾ ਸਕਰੀਨ ਤੇ ਜੋ ਦਿੱਤਾ ਹੁੰਦਾ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਤੇ ਸਕਰੀਨਸ਼ਾਟ ਸੈਂਡ ਕਰਨਾ ਤੇ ਤੁਸੀਂ ਆਪਣਾ ਉੱਥੇ ਸੂਟ ਬੁੱਕ ਕਰਵਾ ਲੈਣਾ ਜੀ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਹੀ ਜ਼ਿਆਦਾ ਪ੍ਰਿੰਟ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਨੋਟੀਫਿਕੇਸ਼ਨ ਸੂਟਾਂ ਦੀ ਮਿਲ ਸਕੇ। ਪਿਓਰ ਕਾਟਨ ਦੇ ਵਿੱਚ 1.75 ਸ਼ਰਟ ਰਹੇਗੀ, ਨਾਲ ਤੁਹਾਨੂੰ ਪ੍ਰਿੰਟਡ ਇਸ ਦੇ ਚਿਕਨ ਦਾ ਪਲਾਜ਼ੋ ਮਿਲੇਗਾ ਬਾਟਮ ਤੇ ਹੈਂਡ ਪੇਂਟਡ ਦੁਪੱਟਾ। ਤੁਸੀਂ 1190 'ਚ ਬਾਈ ਕਰ ਸਕਦੇ ਹੋ। ਇਹ ਰਹਿਣਗੇ ਜੀ ਛਿੰਦੀ ਬੂਟੀ ਵਾਲੇ ਸੂਟ ਤੇ ਤੁਸੀਂ 3.5 ਮੀਟਰ ਵੱਡੇ ਪਨੇ 700 ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਇਹ ਪਿਓਰ ਕਾਟਨ ਦਾ 3.5 ਮੀਟਰ ਸੂਟ ਰਹੇਗਾ ਤੇ ਇਸ ਦੇ ਨਾਲ ਮਲਮਲ ਕਾਟਨ ਦਾ ਦੁਪੱਟਾ ਹੈਂਡ ਪੇਂਟਡ ਤੇ 950 ਚ ਇਹ ਵੀ ਬਾਈ ਕਰ ਸਕਦੇ ਹੋ। ਬਹੁਤ ਅੱਛਾ ਫੈਬਰਿਕ ਆ, ਮੋਡਾਲ ਕਾਟਨ ਰਹੇਗਾ, 3.5 ਮੀਟਰ ਵੱਡੇ ਪਨੇ ਵਿੱਚ ਇਹ ਸੂਟ ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਇਹ 2.5 ਮੀਟਰ ਬਰਬਰੀ ਦੇ ਵਿੱਚ ਰਹੇਗਾ, thread work plus hand work ਤੇ 2.5 ਮੀਟਰ ਮਸਲੀਨ ਦੀ ਵਰਕ ਵਾਲੀ ਬਾਟਮ, 2.25 ਮੀਟਰ ਬਰਬਰੀ ਦੇ ਵਿੱਚ ਦੁਪੱਟਾ 1690 ਚ ਬਾਈ ਕਰ ਸਕਦੇ ਹੋ। ਇਹ ਰੈਡੀਮੇਡ ਕੋਟ ਸੈੱਟ ਰਹੇਗਾ ਤੇ ਤੁਸੀਂ ਇਸ ਦਾ ਸਾਈਜ਼ ਮੈਂਸ਼ਨ ਆ, ਇਸ ਨੂੰ ਵੀ ਬਾਈ ਕਰ ਸਕਦੇ ਹੋ। ਲੈਂਥ ਤੇ ਜੋ ਇਸ ਦਾ ਫੈਬਰਿਕ ਬਾਰੇ ਡਿਟੇਲ ਆਪਾਂ ਮੈਂਸ਼ਨ ਕੀਤਾ ਹੋਇਆ।
ਇਹਨਾਂ ਸੂਟਾਂ ਤੇ ਆਫਰ ਹੈ ਜੀ। ਇਹਨਾਂ ਸੂਟਾਂ ਤੇ ਆਫਰ ਇਹ ਆ, ਤੁਸੀਂ ਇਹ ਪਹਿਲਾਂ ਆਪਣੇ ਕੋਲ 700, 750, 800 ਦੇ ਵਿੱਚ ਸੂਟ ਆਏ ਹੋਏ ਸੀ। ਹੁਣ ਇਹ ਸਿਰਫ ਤੁਹਾਨੂੰ ਮਿਲਣਗੇ 700 ਦੇ ਵਿੱਚ ਇੱਕ ਸੂਟ ਤੁਸੀਂ ਬਾਈ ਕਰ ਸਕਦੇ ਹੋ। ਚਿਕਨ ਦੁਪੱਟਾ ਵਰਕ ਵਾਲੇ ਜੋ ਸੂਟ ਸੀ, ਆਰੀ ਵਰਕ ਸ਼ਰਟ ਸੀ ਤੇ ਪਲੇਨ ਕੋਰਾ ਇਸ ਦੀ ਹੈਗੀ ਆ, ਕੋਰਾ ਕਾਟਨ ਦੀ ਬਾਟਮ। ਸ਼ਰਟ ਇੱਕ ਸੀ ਵੱਡੇ ਪੰਨੇ 'ਚ ਤੇ ਬਾਟਮ ਪਲੇਨ ਕੋਰਾ ਕਾਟਨ ਦੀ 2.5 ਮੀਟਰ। ਸ਼ਰਟ ਤੇ ਆਰੀ ਵਰਕ ਹੋਇਆ, ਦੁਪੱਟਾ 2.5 ਮੀਟਰ ਚਿਕਨ ਦਾ ਤੇ ਤੁਸੀਂ ਇਹ 700 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰੋ ਕਿਉਂਕਿ ਇਹ ਲਿਮਟਿਡ ਸਟਾਕ ਦੇ ਵਿੱਚ ਹੈ। ਨੈਕਸਟ ਹੈ ਜੀ ਇਹ ਮੈਚਿੰਗ ਸੂਟ ਵਿਦਆਊਟ ਦੁਪੱਟਾ ਤੇ ਬਹੁਤ ਸੋਹਣਾ ਫੈਬਰਿਕ ਹੈ, printed shirt, plain bottom, without ਦੁਪੱਟਾ ਰਹਿਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। 450 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਤੇ ਡਿਜ਼ਾਈਨਰ ਪ੍ਰਿੰਟ ਐਡ ਕੀਤੇ ਹੋਏ ਨੇ। ਨਵਾਂ ਸਟਾਕ ਆਇਆ ਸੀ, ਉਹ ਆਪਾਂ ਐਡ ਕਰਤਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.